ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਸ਼ਹੀਦੀ ਸਭਾ ਦੇ ਸੰਬੰਧ ਦੇ ਵਿੱਚ ਲੰਗਰ ਦੀ ਪ੍ਰਬੰਧਾਂ ਨੂੰ ਲੈ ਕੇ ਉਸ ਦੇ ਸੰਬੰਧੀ ਗੁਰਦੁਆਰਾ ਸ੍ਰੀ ਫ਼ਤਹਿਗੜ੍ਹ ਸਾਹਿਬ ਵਿਖੇ ਇਕਾਗਰਤਾ ਕੀਤੀ ਗਈ ਅਤੇ ਇਸ ਇਕਾਗਰਤਾ ਨੂੰ ਲੈ ਕੇ ਜਾਣਕਾਰੀ ਵੀ ਸਾਂਝੀ ਕੀਤੀ ਗਈ।
ਗੁਰੂ ਰੂਪ ਖਾਲਸਾ ਜੀ, ਸਤਿਗੁਰਾਂ ਦਾ ਫਰਮਾਨ ਹੈ, ਕਬੀਰ ਜਿਹ ਦਰ ਆਵਤ ਜਾਤੇ ਹੋ ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਸ਼ਹੀਦਾਂ ਦੇ ਮਹਾਨ ਪਾਕ ਪਵਿੱਤਰ ਮੁਕੱਦਸ ਅਸਥਾਨ, ਜਿੱਥੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ, ਪਰਮ ਪੂਜਯ ਜਗਤ ਮਾਤਾ ਗੁਜਰ ਕੌਰ ਜੀ ਨੇ ਲਾਸਾਨੀ ਸ਼ਹਾਦਤ ਦੇ ਕੇ ਇਸ ਖਾਲਸਾ ਧਰਮ ਨੂੰ ਸੰਸਾਰ ਤੇ ਸਦ ਜੀਵਤ ਪ੍ਰਗਟ ਕੀਤਾ, ਜਿਹੜਾ ਪੰਥ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਲਗੀਧਰ ਪਾਤਸ਼ਾਹ ਜੀ ਨੇ ਸਾਜਿਆ, ਉਹ ਮਹਾਨ ਸ਼ਹਾਦਤ ਨੂੰ ਸਿਜਦਾ ਕਰਨ ਲਈ ਕੁੱਲ ਕਾਇਨਾਤ ਵਿੱਚ ਜਿੱਥੋਂ ਤੱਕ ਵੀ ਗੁਰੂ ਕੀਆਂ ਸੰਗਤਾਂ ਬੈਠੀਆਂ ਨੇ, ਹਰ ਸਾਲ 11, 12, 13 ਪੋਹ ਜੋ ਇਹ ਮਹਾਨ ਸ਼ਹਾਦਤ ਦੇ ਦਿਹਾੜੇ ਨੇ, ਤੇ ਉਹ ਸ਼ਹੀਦੀ ਪੰਦਰਵਾੜਾ ਲਗਭਗ 15 ਦਸੰਬਰ ਤੋਂ ਸੰਗਰਾਂਦ ਵਾਲੇ ਦਿਹਾੜੇ ਤੋਂ ਆਰੰਭ ਹੋ ਰਿਹਾ ਹੈ। ਸੰਗਤਾਂ ਦੀ ਆਮਦ ਜਿਹੜੀ ਹੈ ਉਹ ਲਗਭਗ ਹੋਣੀ ਸ਼ੁਰੂ ਹੋ ਚੁੱਕੀ ਹੈ। ਸੋ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੇ ਵਿੱਚ ਲਗਭਗ 400 ਦੇ ਕਰੀਬ ਜਿਹੜੀਆਂ ਸੰਗਤਾਂ ਲੰਗਰਾਂ ਦੀਆਂ ਸੇਵਾ ਕਰਦੀਆਂ ਨੇ, ਉਹਨਾਂ ਦੀ ਵਿਸ਼ੇਸ਼ ਮੀਟਿੰਗ ਜਿਹੜੀ ਹੈ ਉਹ ਹੋ ਕੇ ਹਟੀ ਹੈ। ਬਾਅਦ ਦੁਪਹਿਰ ਜੋ ਸ਼ਹੀਦੀ ਨਗਰ ਕੀਰਤਨ ਫ਼ਤਹਿਗੜ੍ਹ ਸਾਹਿਬ ਤੋਂ ਰਵਾਨਾ ਹੁੰਦਾ ਹੈ, ਉਹਦੇ ਸੰਬੰਧ ਦੇ ਵਿੱਚ ਜਿਹੜੀ ਮੀਟਿੰਗ ਰੱਖੀ ਗਈ ਹੈ। ਸੋ ਦਾਸ ਦੇ ਨਾਲ ਇਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੀਤ ਪ੍ਰਧਾਨ ਹਲਕਾ ਬਸੀ ਪਠਾਣਾ ਤੋਂ ਸ਼੍ਰੋਮਣੀ ਕਮੇਟੀ ਮੈਂਬਰ ਸਰਦਾਰ ਅਵਤਾਰ ਸਿੰਘ ਜੀ ਰਿਆ ਸਾਹਿਬ, ਇਸੇ ਤਰ੍ਹਾਂ ਹਲਕਾ ਅਮਲੋਹ ਤੋਂ ਜੋ ਕਿ ਇਸ ਤੋਂ ਪਿਛਲੀ ਟਰਮ ਵਿੱਚ ਐਗਜ਼ੈਕਟਿਵ ਮੈਂਬਰ ਰਹੇ ਸਰਦਾਰ ਰਵਿੰਦਰ ਸਿੰਘ ਜੀ ਖਾਲਸਾ। ਸੋ ਦਾਸ ਗੁਰੂ ਸਾਹਿਬ ਜੀ ਨੇ ਇਹਨਾਂ ਹਲਕਿਆਂ ਤੋਂ, ਇਸ ਜ਼ਿਲ੍ਹੇ ਤੋਂ ਸਾਨੂੰ ਤਿੰਨਾਂ ਨੂੰ ਵੱਡੀ ਸੇਵਾ ਬਖਸ਼ੀ ਹੋਈ ਹੈ। ਸੋ ਉਸ ਸੰਬੰਧ ਦੇ ਵਿੱਚ ਅੱਜ ਜਿਹੜੀ ਮੀਟਿੰਗ ਹੋਈ ਹੈ ਔਰ ਸੰਗਤਾਂ ਦੇ ਨਾਲ ਲੰਗਰ ਦੀ ਜਿਹੜੀ ਵਿਵਸਥਾ ਹੈ ਉਹਦੇ ਸੰਬੰਧ ਦੇ ਵਿੱਚ ਖੁੱਲ੍ਹੀਆਂ ਵਿਚਾਰਾਂ ਹੋਈਆਂ ਨੇ। ਸੋ ਜਿਹੜੀਆਂ ਵਿਚਾਰਾਂ ਉੱਥੇ ਹੋਈਆਂ ਨੇ, ਮੈਂ ਇਸ ਮਾਧਿਅਮ ਰਾਹੀਂ ਵੀ ਅਸੀਂ ਅਪੀਲ ਕਰਦੇ ਹਾਂ ਕਿ ਜੋ ਲੱਖਾਂ ਦੀ ਸੰਗਤ ਦੀ ਇੱਥੇ ਆਮਦ ਹੈ, ਇਕੱਲਾ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਉਹਨੂੰ ਨਹੀਂ ਸੰਭਾਲ ਸਕਦਾ। ਇਹ ਸੰਭਾਲ ਸੰਗਤਾਂ ਹੀ ਜਿਹੜੀਆਂ 400 ਤੋਂ ਉੱਪਰ ਲੰਗਰ ਲੱਗਦੇ ਨੇ। ਸੋ ਇਹ ਬਹੁਤ ਵੱਡਮੁੱਲੀ ਸੇਵਾ ਹੈ। ਪਰ ਕਿਉਂਕਿ ਲੰਗਰ ਦੀ ਪ੍ਰਥਾ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਤੋਂ ਆਰੰਭ ਹੋਈ ਔਰ ਤੀਸਰੇ ਪਾਤਸ਼ਾਹ ਨੇ ਇਹਨੂੰ ਅਧਿਆਤਮਿਕ ਜੀਵਨ ਦੇ ਵਿੱਚ ਵੀ ਸਾਡਾ ਇੱਕ ਮੂਲ ਸਿਧਾਂਤ ਬਣਾ ਕੇ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ। ਦਸਮ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਵਿੱਚ ਲੰਗਰ ਦੀ ਪ੍ਰਥਾ ਤੇ ਰਹਿਤਨਾਮਿਆਂ ਦੇ ਵਿੱਚ ਬੜੇ ਸੰਦੇਸ਼ ਦਿੱਤੇ ਨੇ। ਲੰਗਰ ਬਣਾਉਣ ਦੀ ਮਰਜ਼ਾਦਾ, ਵਰਤਾਉਣ ਦੀ ਮਰਜ਼ਾਦਾ, ਛਕਣ ਦੀ ਮਰਜ਼ਾਦਾ। ਸੋ ਅਸੀਂ ਅਪੀਲ ਕਰਦੇ ਹਾਂ ਕਿ ਜੋ ਸਾਡਾ ਸਿਧਾਂਤ ਹੈ ਉਹਦੇ ਮੁਤਾਬਕ ਜਿਹੜੀ ਹੈ ਲੰਗਰਾਂ ਦੇ ਵਿੱਚ ਖਾਸ ਕਰਕੇ ਸੁੱਚਮ ਦਾ ਜਿਹੜਾ ਧਿਆਨ ਰੱਖਿਆ ਜਾਵੇ ਔਰ ਕੋਈ ਨਸ਼ੀਲਾ ਤੰਬਾਕੂ ਵਗੈਰਾ ਮਾੜੀਆਂ ਚੀਜ਼ਾਂ ਦਾ ਸੇਵਨ ਕਰਨ ਵਾਲੇ ਲੰਗਰਾਂ ਦੇ ਵਿੱਚ ਸੇਵਾ ਦੇ ਵਿੱਚ ਨਾ ਲਾਏ ਜਾਣ। ਬੱਚਿਆਂ ਨੂੰ ਵੱਧ ਤੋਂ ਵੱਧ ਪਿੰਡਾਂ ਦੇ ਵਿੱਚੋਂ ਪ੍ਰੇਰਿਤ ਕਰਕੇ, ਕਿਉਂਕਿ ਗੁਰਸਿੱਖੀ ਦੇ ਨਾਲ ਜੋੜਨ ਲਈ ਸੇਵਾ ਇੱਕ ਵੱਡਾ ਰੁਤਬਾ ਹੈ ਗੁਰੂ ਘਰ ਦੇ ਅੰਦਰ। ਸੋ ਇਹ ਅਪੀਲ ਜਿਹੜੀ ਹੈ ਅਸੀਂ ਕਰਦੇ ਹਾਂ। ਤੇ ਦੂਸਰਾ, ਵੈਸੇ ਤਾਂ ਇੱਥੇ ਰਹਿੰਦਾ ਪਰ ਫਿਰ ਵੀ ਲੰਗਰਾਂ ਦੇ ਵਿੱਚ ਅਕਸਰ ਇੱਕ ਸ਼ਿਕਾਇਤ ਜਿਹੜੀ ਹੈ ਰਹਿੰਦੀ ਹੈ ਕਿ ਜਦੋਂ ਲੰਗਰ ਚੱਲਦੇ ਨੇ ਤਾਂ ਇੱਕ ਦੂਸਰੇ ਦੇ ਮੁਕਾਬਲੇ ਦੇ ਨਾਲ ਜਿਹੜੀਆਂ ਸਪੀਕਰਾਂ ਰਾਹੀਂ ਆਵਾਜ਼ਾਂ ਮਾਰ ਕੇ ਇਹ ਖੀਰ ਦਾ ਲੰਗਰ ਜੀ, ਦੂਆ ਕਹਿੰਦਾ ਇਸ ਚੀਜ਼ ਦਾ ਲੰਗਰ ਜੀ। ਸੋ ਸਾਨੂੰ ਇਹ ਜਿਹੜਾ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਸਿੱਖ ਦੇ ਕੋਲ ਭਾਵਨਾ ਹੋਵੇ, ਗੁਰੂ ਤੇ ਸਾਹਿਬਜ਼ਾਦੇ ਜਿਹੜੀ ਹੈ ਪੂਰੀ ਕਰਦੇ ਨੇ।
ਜੰਡਿਆਲਾ ਗੁਰੂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਵੱਡੀ ਰੈਲੀ ਕੀਤੀ ਗਈ ਅਤੇ ਉਸ ਚਲਦਿਆਂ ਉਹਨਾਂ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ।
ਬੇਨਤੀ ਕਰੂੰਗਾ ਕਿ ਆ ਮੇਰਾ ਜਿਹੜਾ ਸਾਥੀ ਹੈ, ਸਾਡਾ ਪਿਛਲੇ ਤਕਰੀਬਨ 10 ਸਾਲ ਦਾ ਵਾਹ ਹੈ। ਪਹਿਲਾਂ ਅਸੀਂ 17 ਤੋਂ ਪਹਿਲਾਂ ਪਾਰਟੀ ਦੇ ਵਿੱਚ ਇਕੱਠੇ ਕੰਮ ਕੀਤਾ, 17 ਦੀ ਇਲੈਕਸ਼ਨ ਅਸੀਂ ਇਕੱਠੇ ਲੜੀ ਤੇ ਹੁਣ 22 ਦੀ ਇਲੈਕਸ਼ਨ ਇਕੱਠੀ ਲੜੀ ਤੇ ਹੁਣ ਅਸੀਂ ਵਿਧਾਨ ਸਭਾ ਦੇ ਨਾਲ ਨਾਲ ਕੈਬਨਿਟ ਦੇ ਵਿੱਚ ਵੀ ਦੋਵੇਂ ਭਰਾ ਇਕੱਠੇ ਬਹਿਨੇ ਆ। ਮੈਂ ਤੁਹਾਨੂੰ ਮੇਰਾ ਤਕਰੀਬਨ 33-34 ਸਾਲ ਦਾ ਤਜਰਬਾ ਰਾਜਨੀਤੀ ਦੇ ਵਿੱਚ 1992 ਤੋਂ, ਮੈਂ ਤੁਹਾਨੂੰ ਇੱਕ ਗੱਲ ਅੱਜ ਕਹਿ ਦਿੰਦਾ ਕਿ ਇਹਨਾਂ ਤੋਂ ਵਧੀਆ, ਇਹਨਾਂ ਤੋਂ ਨਫੀਸ, ਇਹਨਾਂ ਤੋਂ ਸ਼ਰੀਫ, ਇਹਨਾਂ ਤੋਂ ਵੱਧ ਲੋਕਾਂ ਦਾ ਦਿਲ ਦੇ ਵਿੱਚ ਦਰਦ ਰੱਖਣ ਵਾਲਾ, ਇਹਨਾਂ ਤੋਂ ਵੱਧ ਲੋਕਾਂ ਦੇ ਨਾਲ ਜੁੜਿਆ ਹੋਇਆ ਲੀਡਰ ਜੰਡਿਆਲੇ ਗੁਰੂ ਨੂੰ ਕੀ ਪੂਰੇ ਮਾਝੇ ਨੂੰ ਮਿਲ ਨਹੀਂ ਸਕਦਾ ਕਿ ਜਿਹੋ ਜਿਹਾ ਮੇਰਾ ਵੀਰ ਹੈ ਇਹ। ਗੱਲਾਂ ਤਾਂ ਇਹ ਪ੍ਰਾਈਵੇਟ ਨੇ ਸਾਡੇ ਦੋਨੋਂ ਭਾਈਆਂ ਦੇ ਵਿੱਚ ਹੋਈਆਂ ਨੇ, ਪਰ ਕਿਉਂਕਿ ਪੋਲੀਟੀਕਲ ਬੰਦੇ ਦੀ ਕੋਈ ਪ੍ਰਾਈਵੇਟ ਗੱਲ ਨਹੀਂ ਹੁੰਦੀ ਹੈਗੀ। ਜਿਹੜਾ ਲੋਕਾਂ ਦਾ ਨੁਮਾਇੰਦਾ ਹੈ, ਜਿਹੜਾ ਲੋਕਾਂ ਦੇ ਵਿੱਚ ਵਿਚਰਦਾ ਹੈ, ਉਹ ਲੋਕ ਹੀ ਉਹਦਾ ਪਰਿਵਾਰ ਨੇ। ਸੋ ਇਸ ਕਰਕੇ ਜਿਹੜੀਆਂ ਮੇਰੇ ਨਾਲ ਦੋ ਇਸ ਮੇਰੇ ਸਾਥੀ ਦੀਆਂ ਗੱਲਾਂ ਸਾਂਝੀਆਂ ਹੋਈਆਂ, ਉਹ ਮੈਂ ਹੋਰ ਵੀ ਕਈ ਸਾਥੀਆਂ ਨੂੰ, ਆਪਦੇ ਪੋਲੀਟੀਕਲ ਬੰਦਿਆਂ ਨੂੰ ਵੀ ਮੈਂ ਦੱਸ ਚੁੱਕਿਆ, ਪਰ ਅੱਜ ਤੁਹਾਡੇ ਨਾਲ ਜ਼ਰੂਰ ਦੱਸਣੀ ਚਾਹੂੰਗਾ ਤਾਂ ਕਿ ਪਤਾ ਲੱਗ ਜੇ ਕਿ ਤੁਹਾਨੂੰ ਕਿਹੋ ਜਿਹੇ ਉੱਚੇ ਸੁੱਚੇ ਔਰ ਇਮਾਨਦਾਰ ਕਿਰਦਾਰ ਵਾਲਾ ਤੁਸੀਂ ਸੇਵਾਦਾਰ ਆਪਦੇ ਲਈ ਚੁਣਿਆ। ਉਹ ਤੁਹਾਨੂੰ ਮੈਂ ਦੱਸਦਾ। 2022 ਦੇ ਵਿੱਚ ਸਰਕਾਰ ਬਣੀ 16 ਮਾਰਚ 22 ਨੂੰ। ਪਹਿਲੀ ਕੈਬਨਿਟ ਦੇ ਵਿੱਚ ਈਟੀਓ ਸਾਹਿਬ ਕੈਬਨਿਟ ਮੰਤਰੀ ਬਣੇ, ਮਹਿਕਮਾ ਇਹਨਾਂ ਕੋਲ ਬਿਜਲੀ ਤੇ ਪੀਡਬਲਯੂਡੀ ਦਾ। ਉਸ ਪਹਿਲੀ ਕੈਬਨਿਟ ਦੇ ਵਿੱਚ ਮੈਂ ਨਹੀਂ ਸੀਗਾ, ਮੈਨੂੰ 3 ਕੁ ਮਹੀਨੇ ਮਗਰੋਂ ਬਣਾਇਆ ਗਿਆ ਸੀ ਮਾਨ ਸਾਹਿਬ ਵੱਲੋਂ। ਤੇ ਅਸੀਂ ਇੱਕ ਦਿਨ ਐਂ ਦੋਏ ਭਾਈ ਇਕੱਠੇ ਬੈਠੇ ਤੇ ਕੋਈ ਗੱਲਾਂ ਬਾਤਾਂ ਕੰਮ ਕਾਰ ਚੱਲਦੇ ਰਹੇ, ਤੇ ਮੈਨੂੰ ਇਹ ਮੋੜ ਕੇ ਕਹਿੰਦੇ ਅਮਨ ਜੀ, ਕਿਉਂਕਿ ਮੈਂ 2017 ਤੋਂ 22 ਦੇ ਵਿੱਚ ਵੀ ਐਮਐਲਏ ਰਿਹਾ ਸੀ ਪਹਿਲਾਂ ਆਪੋਜੀਸ਼ਨ ਦੇ ਵਿੱਚ।
ਪੰਜਾਬ ਦੇ ਵਿੱਚ ਪੰਜਾਬ ਦੇ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਤਾਂ ਜੋ ਪੰਜਾਬ ਨੂੰ ਹੁਣ ਨਸ਼ਿਆਂ ਤੋਂ ਮੁਕਤ ਕੀਤਾ ਜਾਵੇ ਅਤੇ ਹੁਣ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਇੱਕ ਹੋਰ ਵੱਡੀ ਸਫਲਤਾ ਜਿਹੜੀ ਆ ਹਾਸਿਲ ਹੋਈ ਹੈ ਅਤੇ ਉਸ ਨੂੰ ਲੈ ਕੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਗਈ ਅਤੇ ਇਸ ਸਫਲਤਾ ਨੂੰ ਲੈ ਕੇ ਜਿਹੜੀ ਜਾਣਕਾਰੀ ਉਹ ਵੀ ਸਾਂਝੀ ਕੀਤੀ ਗਈ।
ਇਹ ਤੁਹਾਨੂੰ ਦੱਸਣਾ ਚਾਹਾਂਗੇ ਵੀ ਇਹ ਜਿਹੜੀ ਡਿਮੋਲੀਸ਼ਨ ਡਰਾਈਵ ਹੈ, ਇਹ ਸਿਵਲ ਪ੍ਰਸ਼ਾਸਨ ਵੱਲੋਂ ਇਹ ਜਿਹੜਾ ਘਰ ਹੈ, ਸੈਕਟਰੀ ਜਿਹੜੇ ਮੰਡੀ ਬੋਰਡ ਜਾਂ ਹੈਗੇ ਆ ਮਾਰਕੀਟ ਕਮੇਟੀ ਨਰਿੰਦਰਪਾਲ ਸਿੰਘ, ਉਹਨਾਂ ਵੱਲੋਂ ਡੀਸੀ ਸਾਹਿਬ ਨੂੰ ਲਿਖ ਕੇ ਭੇਜਿਆ ਗਿਆ ਸੀ ਇਹਨੂੰ ਡਿਮੋਲੀਸ਼ਨ ਕਰਨ ਵਾਸਤੇ। ਤੇ ਪੁਲਿਸ ਤੋਂ ਤਾਂ ਸਿਰਫ ਪੁਲਿਸ ਪ੍ਰੋਟੈਕਸ਼ਨ ਮੰਗੀ ਜਾਂਦੀ ਹੈ ਕਿ ਲਾਅ ਐਂਡ ਆਰਡਰ, ਜਿਵੇਂ ਤੁਹਾਨੂੰ ਪਤਾ ਆਲੇ ਦੁਆਲੇ ਰੈਜ਼ੀਡੈਂਸ਼ੀਅਲ ਹਾਊਸਸ ਨੇ, ਵੀ ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ the issue ਨਾ ਹੋਵੇ, ਉਹਦੇ ਕਰਕੇ ਫਿਰ ਪੁਲਿਸ ਇੱਥੇ ਪ੍ਰੋਟੈਕਸ਼ਨ ਦੇਣ ਲਈ ਆਉਂਦੀ ਆ। ਤੇ ਅਦਰਵਾਈਜ਼ ਤੁਹਾਨੂੰ ਦੱਸਣਾ ਚਾਹੂੰਗਾ ਵੀ ਜਦੋਂ ਆ ਕੇ ਵੇਖਿਆ ਤਾਂ ਇਹ ਘਰ ਕੁਲਵੀਰ ਸਿੰਘ ਦਾ ਹੈਗਾ ਤੇ ਇਹਦੇ ਪਰਿਵਾਰ ਤੇ ਮਤਲਬ ਕੁਲਵੀਰ ਸਿੰਘ ਤੇ 3 ਮੁਕੱਦਮੇ ਐਨਡੀਪੀਐਸ ਦੇ ਨੇ, ਉਹਦੇ ਫਾਦਰ ਦੁੱਲਾ ਸਿੰਘ ਤੇ 3 ਮੁਕੱਦਮੇ ਨੇ, ਉਹਦੀ ਵਾਈਫ ਬਲਜਿੰਦਰ ਕੌਰ ਤੇ 10 ਮੁਕੱਦਮੇ ਨੇ, ਜਿਹਦੇ ਚੋਂ 7 ਐਨਡੀਪੀਐਸ ਦੇ ਪਲੱਸ 3 ਐਕਸਾਈਜ਼ ਐਕਟ ਦੇ ਨੇ। ਸੋ ਉਸ ਤਰੀਕੇ ਨਾਲ ਕਿਹਾ ਜਾਵੇ ਤਾਂ ਇਹ ਡਰੱਗ ਦਾ ਧੰਦਾ ਕਰਕੇ ਹੀ ਬਣਾਇਆ ਗਿਆ ਲੱਗਦਾ ਘਰ ਹੈਗਾ। ਤੇ ਡਿਸਟ੍ਰਿਕਟ ਦੇ ਵਿੱਚ ਜੇ ਤੁਹਾਨੂੰ ਦੱਸੀਏ ਵੀ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਉਦੋਂ ਤੋਂ ਹੀ ਸਾਡੇ ਐਸਐਸਪੀ ਸਾਹਿਬ ਮਾਣਯੋਗ ਸਰਤਾਜ ਸਿੰਘ ਚਹਿਲ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਾਂ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਸੰਗਰੂਰ ਪੁਲਿਸ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਅਸੀਂ ਹੁਣ ਤੱਕ 783 ਮੁਕੱਦਮੇ ਦਰਜ ਕਰ ਚੁੱਕੇ ਹਾਂ, ਜਿਹਦੇ 'ਚ ਅਸੀਂ 1170 ਬੰਦੇ ਅਰੈਸਟ ਕਰ ਚੁੱਕੇ ਹਾਂ, ਜਿਹਦੇ 'ਚ 42 43 ਜਿਹੜੇ ਹੈਗੇ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਦਰਜ ਹੋ ਚੁੱਕੇ ਨੇ। 80 82 ਦੇ ਕਰੀਬ ਬੰਦੇ ਅਰੈਸਟ ਹੋ ਚੁੱਕੇ ਨੇ ਇਹਦੇ 'ਚ। ਤੇ ਹੁਣ ਤੱਕ ਜਿਹੜੀਆਂ ਐਵੇਂ ਇਲੀਗਲ ਪ੍ਰਾਪਰਟੀਆਂ ਜਾਂ ਇਸ ਕੰਮ ਤੋਂ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੇ, ਅਸੀਂ 9 ਪ੍ਰਾਪਰਟੀਆਂ ਫਰੀਜ਼ ਕਰਾ ਚੁੱਕੇ ਹਾਂ। ਕੰਪੀਟੈਂਟ ਅਥਾਰਟੀ ਦਿੱਲੀ ਲਿਖ ਕੇ ਭੇਜਣਾ ਹੁੰਦਾ, ਤੇ 9 ਪ੍ਰਾਪਰਟੀਆਂ ਦੇ ਫਰੀਜ਼ਿੰਗ ਆਰਡਰ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅਸੀਂ ਕਰਾ ਚੁੱਕੇ ਹਾਂ। ਤੇ ਤਕਰੀਬਨ 3 ਕਰੋੜ ਤੇ 63 ਲੱਖ ਰੁਪਇਆਂ ਦੀ ਪ੍ਰਾਪਰਟੀ ਜਿਹੜੀ ਹੈ ਉਹ ਫਰੀਜ਼ ਹੋ ਚੁੱਕੀ ਹੈ।
ਇਹ ਸੰਗਰੂਰ ਜ਼ਿਲ੍ਹੇ ਦਾ ਡਾਟਾ ਜੀ?
ਇਹ ਸੰਗਰੂਰ ਜ਼ਿਲ੍ਹੇ ਦਾ ਹੁਣ ਤੱਕ ਦਾ ਡਾਟਾ ਹੈ।
ਇਹ ਪਰਿਵਾਰ ਦੀ ਗੱਲ ਕੀਤੀ ਜੇ, ਮੈਂਬਰ ਹੁਣ ਕੀ ਬਾਹਰ ਨੇ ਜਾਂ ਹਲੇ ਵੀ ਜੇਲ੍ਹ ਦੇ ਅੰਦਰ ਨੇ ਜੀ?
ਨਹੀਂ, ਜੇਲ੍ਹ ਦੇ ਅੰਦਰ ਤਾਂ ਨਹੀਂ ਹੋਣਗੇ ਇਸ ਟਾਈਮ, ਤੇ ਬਾਹਰ ਨੇਗੇ। ਲੇਕਿਨ ਮੈਂ ਸਮਝਦਾ ਵੀ ਇਸ ਗੱਲ ਦਾ ਬੜਾ ਡੈਟਰੈਂਟ ਇਫੈਕਟ ਹੈ, ਅੱਗੇ ਤੋਂ ਬਹੁਤ ਕੰਮ ਘਟਿਆ। ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਸ਼ਰੇਆਮ ਇਹ ਕੰਮ ਕਰਦੇ ਹੁੰਦੇ ਸੀਗੇ, ਹੁਣ ਕਿਸੇ ਵੀ ਤਰ੍ਹਾਂ ਐਵੇਂ ਨਹੀਂ ਲੱਗਦਾ ਕਿ ਜਿੱਥੇ ਮਰਜ਼ੀ ਜਾ ਕੇ। ਇਹ ਜਿਹੜੀ ਬਸਤੀ ਹੈ, ਇੰਦਰਾ ਬਸਤੀ ਹੈ ਜੀ, ਵੀ ਇੱਥੋਂ ਵਾਸਤੇ ਸੀਗਾ ਵੀ ਇੱਥੇ ਜਦੋਂ ਮਰਜ਼ੀ ਜਿਸ ਵੇਲੇ ਵੀ ਆ ਕੇ ਮਰਜ਼ੀ ਤੁਸੀਂ ਨਸ਼ਾ ਖਰੀਦ ਸਕਦੇ ਸੀਗੇ, ਤੇ ਹੁਣ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਸ਼ਰੇਆਮ ਨਸ਼ਾ ਵਿਕ ਰਿਹਾ।
ਕੈਬਨਿਟ ਮੰਤਰੀ ਅਮਨ ਅਰੋੜਾ ਅਤੇ ਉਹਨਾਂ ਦੇ ਨਾਲ ਹਰਭਜਨ ਸਿੰਘ ਈਟੀਓ, ਉਹਨਾਂ ਦੇ ਵੱਲੋਂ ਚੋਣ ਦਾ ਪ੍ਰਚਾਰ ਦੇ ਲਈ ਰੈਲੀ ਨੂੰ ਸੰਬੋਧਨ ਵੀ ਕੀਤਾ ਗਿਆ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਹਾਂ, ਅੱਜ ਸੱਚ ਦੀ ਜਿੱਤ ਹੋਈ ਆ ਔਰ ਜਿੰਨੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ ਪਿਛਲੇ 3.75 ਸਾਲ ਦੇ ਵਿੱਚ ਕੀਤੇ ਨੇ, 3.75 ਸਾਲ ਦਾ ਅਰਸਾ ਸਾਨੂੰ ਹੁਣ ਤੱਕ ਮਿਲਿਆ, 3.75 ਸਾਲ ਦੇ ਵਿੱਚ ਅਸੀਂ ਪਿਛਲੇ 17 ਸਾਲਾਂ ਦਾ ਰਿਕਾਰਡ ਤੋੜਿਆ। ਔਰ ਤਲਬੀਰ ਸਿੰਘ ਗਿੱਲ ਸਾਹਿਬ ਮੈਨੂੰ ਕਹਿ ਰਹੇ ਸੀਗੇ ਅੱਜ ਹੋਰ ਕੁਝ ਮੰਗ ਲਿਓ। ਗਿੱਲ ਸਾਹਿਬ, ਸਾਰਾ ਕੁਝ ਤੁਹਾਡਾ ਹੀ ਆ, ਹੋਰ ਤੁਸੀਂ ਕੀ ਮੰਗਣਾ? ਤਾਂ ਸਾਰਾ ਕੁਝ ਜਦੋਂ ਆ ਜਿਓ, ਜਦੋਂ ਮਰਜ਼ੀ ਆ ਜਿਓ, ਮਜੀਠੇ ਹਲਕੇ ਦਾ ਇੱਕ ਵੀ ਕੰਮ ਜਿਹੜਾ ਆ ਉਹ ਰੋਕਿਆ ਨਹੀਂ ਜਾਊਗਾ। ਜਿਹੜਾ ਮੇਰੇ ਹੱਥ ਵੱਸ ਹੋਊਗਾ ਉਹਦੇ ਕਰਾਂਗੇ ਹੀ। ਮੇਰੇ ਗਵਾਂਢ ਦੇ ਵਿੱਚੋਂ ਗਵਾਂਢੀ ਛੇਤੀ ਕੰਮ ਆਉਂਦੇ ਹੁੰਦੇ ਆ, ਤੁਹਾਨੂੰ ਪਤਾ ਨਾ, ਰਿਸ਼ਤੇਦਾਰ ਹੋਣ ਉਹਨਾਂ ਨੂੰ ਟਾਈਮ ਲੱਗ ਜਾਂਦਾ ਹੁੰਦਾ, ਕੋਈ ਗੱਲ ਹੋਵੇ ਨਾ ਤੇ ਗਵਾਂਢੀ ਉਸੇ ਵੇਲੇ ਕੰਮ ਆ ਜਾਂਦੇ ਨੇ। ਤੁਸੀਂ ਮੇਰੇ ਗਵਾਂਢੀ ਵੀ ਹੋ, ਜੇ ਕੋਈ ਕੰਮ ਮੇਰੇ ਕੋਲ ਨਹੀਂ ਵੀ ਹੋ ਸਕਦਾ, ਆਪਾਂ ਦੋਵੇਂ ਭਰਾ ਬਾਂਹ ਫੜ ਕੇ ਮਾਨ ਸਾਹਿਬ ਕੋਲ ਚਲੇ ਜਾਂਗੇ ਵੀ ਆਹ ਕੰਮ ਸਾਡਾ ਹੈਗਾ ਜੇ ਹਲਕੇ ਦਾ, ਤੇ ਕਰਾ ਕੇ ਆਵਾਂਗੇ। ਅਸੀਂ ਵੈਸੇ ਨਹੀਂ ਮੁੜਨ ਵਾਲੇ, ਕਰਾ ਕੇ ਕੰਮ ਆਵਾਂਗੇ ਤੇ ਆ ਕੇ ਤੁਹਾਨੂੰ ਦੱਸਾਂਗੇ ਕਿ ਆਹ ਵੇਖੋ ਜੀ, ਆਹ ਕੰਮ ਕਦੀ ਪਿਛਲੇ 70 ਸਾਲ ਦੇ ਵਿੱਚ ਹੋਇਆ ਸੀਗਾ ਜਿਹੜਾ ਸਰਦਾਰ ਤਲਬੀਰ ਸਿੰਘ ਗਿੱਲ ਸਾਹਿਬ ਦੀ ਅਗਵਾਈ ਦੇ ਵਿੱਚ ਹੋ ਗਿਆ। ਸਾਡੇ ਮਾਨਯੋਗ ਪ੍ਰਧਾਨ ਜੀ ਸ਼੍ਰੀ ਅਮਨ ਅਰੋੜਾ ਜੀ ਬੜੇ ਪੋਜ਼ਿਟਿਵ ਰਹਿੰਦੇ ਨੇ। ਮੈਂ ਛੋਟੀ ਜਿਹੀ ਬੇਨਤੀ ਕੀਤੀ ਸੀਗੀ ਕਿ ਅੱਜ ਜੰਡਿਆਲਾ ਗੁਰੂ ਦੇ ਵਿੱਚ ਵੀ ਰੈਲੀ ਆ, ਤੁਸੀਂ ਉੱਥੇ ਵੀ ਆਪਣੀ ਹਾਜ਼ਰੀ ਭਰਿਓ। ਮੈਂ ਇਹਨਾਂ ਨੂੰ ਬੇਨਤੀ ਕੀਤੀ, ਇਹਨਾਂ ਇੱਕ ਮਿੰਟ ਨਹੀਂ ਲਾਇਆ, ਉਸੇ ਵੇਲੇ ਮੈਨੂੰ ਕਹਿੰਦੇ ਨਹੀਂ ਤੁਸੀਂ ਯਾਦ ਕੀਤਾ ਹੈ, ਮੈਂ ਜ਼ਰੂਰ ਹੋ ਕੇ ਆਉਂਗਾ। ਤੇ ਅੱਜ ਥੋੜੇ ਜਿਹੇ ਲੇਟ ਇਸ ਕਰਕੇ ਹੋਏ ਕਿ ਜੰਡਿਆਲੇ ਦੇ ਵਿੱਚ ਰੈਲੀ ਨੂੰ ਸੰਬੋਧਨ ਕਰਕੇ ਆਏ ਨੇ। ਮੈਂ ਬਹੁਤ ਇਹਨਾਂ ਦਾ ਧੰਨਵਾਦੀ ਹਾਂ। ਮੇਰੇ ਕੈਬਨਿਟ ਦੇ ਕੁਲੀਗ ਵੀ ਨੇ, ਮੇਰੇ ਸਾਥੀ ਨੇ ਬੜੇ ਲੰਬੇ ਸਮੇਂ ਦੇ। 2017 ਦੇ ਵਿੱਚ ਜਦੋਂ ਚੋਣ ਲੜੀ ਸੀਗੀ, ਉਸ ਤੋਂ ਬਾਅਦ ਭਾਵੇਂ ਜੰਡਿਆਲੇ ਦੇ ਵਿੱਚੋਂ ਸਾਨੂੰ ਸੀਟ ਨਹੀਂ ਸੀਗੀ ਮਿਲੀ, ਪਰ ਵੋਟ ਬੈਂਕ ਚੰਗਾ ਆ ਗਿਆ ਸੀਗਾ। ਉਦੋਂ ਤੋਂ ਮੈਂ ਇਹਨਾਂ ਦੀ ਰਣਨੀਤੀ ਤੋਂ ਭਲੀ ਭਾਂਤ ਜਾਣੂ ਆ। ਮੈਂ ਇਹਨਾਂ ਨੂੰ ਮਿਲਦਾ ਰਹਿੰਦਾ ਸੀਗਾ। ਕਈ ਵਾਰੀ ਕਈ ਪ੍ਰੋਟੈਸਟ ਕਰਦਿਆਂ ਅਸੀਂ ਇਕੱਠੇ ਗ੍ਰਿਫਤਾਰ ਵੀ ਹੋਏ, ਥਾਣਿਆਂ ਦੇ ਵਿੱਚ ਵੀ ਡੱਕੇ ਗਏ। ਇੱਕ ਵਾਰੀ ਮੈਨੂੰ ਯਾਦ ਆ ਕਿ ਇੱਕ ਵਾਰੀ ਲਾਠੀ ਚਾਰਜ ਹੋ ਗਿਆ, ਅਰੋੜਾ ਸਾਹਿਬ ਦੇ ਬਾਂਹ ਦੇ ਉੱਤੇ ਇੰਨੀ ਸੱਟ ਲੱਗ ਗਈ, ਬਹੁਤ ਦਰਦ ਹੋ ਰਹੀ ਸੀਗੀ, ਬਹੁਤ ਪੀੜ ਸੀਗੀ। ਤੇ ਸਿਆਲ ਦਾ ਦਿਨ, ਸਿਆਲੀ ਦਿਨ ਸੀਗੇ, ਮੇਰੇ ਗਲ ਦੇ ਵਿੱਚ ਮਫਰਲ ਪਾਇਆ ਹੋਇਆ ਸੀਗਾ ਮੈਂ ਚੰਡੀਗੜ੍ਹ, ਤੇ ਮੈਂ ਮਫਰਲ ਲਾਹ ਕੇ ਤੇ ਇਹਨਾਂ ਦੀ ਬਾਂਹ ਦੇ ਉੱਤੇ ਗਲ ਦੇ ਵਿੱਚ ਪਾ ਕੇ ਬੰਨਿਆ ਸੀਗਾ। ਤੇ ਸਾਨੂੰ ਪੁਲਿਸ ਵਾਲਿਆਂ ਨੇ ਇੱਕ ਜਿਹੜੀ ਪੇਨ ਕਿਲਰ ਹੁੰਦੀ ਆ ਨਾ, ਉਹ ਵੀ ਸਾਨੂੰ ਅਲਾਉਡ ਨਹੀਂ ਕੀਤੀ ਅੰਦਰ ਜਾ ਕੇ। ਤੇ ਮੈਨੂੰ ਪਤਾ ਕਿੰਨਾ ਬੁਰਾ ਹਾਲ ਸੀਗਾ। ਇਸ ਤਰ੍ਹਾਂ ਦੇ ਸੰਘਰਸ਼ ਕਰ ਕਰਕੇ ਪਾਰਟੀ ਖੜੀ ਕੀਤੀ ਆ। ਇਸ ਤਰ੍ਹਾਂ ਦੇ ਸੰਘਰਸ਼ਾਂ ਦੇ ਵਿੱਚੋਂ ਨਿਕਲ ਨਿਕਲ ਕੇ ਲੋਕਾਂ ਦਾ ਫਤਵਾ ਜਿਹੜਾ ਆ ਉਹ ਹਾਸਲ ਕੀਤਾ ਆ। ਸੋ ਅੱਜ ਇੰਨਾ ਵੱਡਾ ਕਾਫਲਾ ਜਿਹੜਾ ਆ ਉਹ ਨਾਲ ਤੁਰਿਆ ਆ। ਮੈਂ ਹਰ ਇੱਕ, ਕਿਉਂਕਿ ਅੱਜ ਦਾ ਯੁੱਗ ਜਿਹੜਾ ਆ ਇਹ ਵਿਕਾਸ ਦਾ ਯੁੱਗ ਆ। ਹਰ ਕੋਈ ਬੰਦਾ ਚਾਹੁੰਦਾ ਹੈ ਮੇਰੇ ਹਲਕੇ ਦਾ ਵਿਕਾਸ ਹੋਵੇ। ਅੱਜ ਵੋਟ ਵਿਕਾਸ ਨੂੰ ਪੈਂਦੀ ਆ। ਅੱਜ ਵੋਟ ਧਰਮ ਦੀ ਰਾਜਨੀਤੀ ਕਰ ਲੋ, ਕੋਈ ਹੋਰ ਰਾਜਨੀਤੀ ਕਰ ਲੋ, ਗੁੰਡਾਗਰਦੀ ਦੀ ਕਰ ਲੋ, ਬੇਈਮਾਨੀ ਦੀ ਕਰ ਲੋ, ਲੋਕਾਂ ਨੇ ਵਿਸਾਰ ਦਿੱਤੇ ਨੇ ਉਹ ਬੰਦੇ। ਹੁਣ ਰਾਜਨੀਤੀ ਦੇ ਵਿੱਚ ਵੋਟ ਉਸ ਬੰਦੇ ਨੂੰ ਪਊਗੀ ਜਿਹੜਾ ਬੰਦਾ ਆਪਣੇ ਇਲਾਕੇ ਦੇ ਵਿੱਚ ਵਿਕਾਸ ਕਰੂਗਾ। ਔਰ ਇਹ ਜਿਹੜੀ ਚੋਣ ਆ, ਹੁਣ ਤੁਸੀਂ ਦੇਖੋ ਤਿੰਨ ਪੱਧਰੀ ਪੰਚਾਇਤੀ ਰਾਜ ਪ੍ਰਣਾਲੀ ਆ। ਪੰਚਾਇਤਾਂ ਪਹਿਲਾਂ ਹੋਣ ਬੜੀਆਂ ਨੇ, ਤੁਹਾਡੇ ਚੋਂ ਬਹੁਤ ਜ਼ਿਆਦੇ ਬੰਦੇ ਜਿਹੜੇ ਨੇ ਇਸ ਵੇਲੇ ਸ਼ਖਸੀਅਤਾਂ ਬਤੌਰ ਸਰਪੰਚ, ਬਤੌਰ ਪੰਚ ਬੈਠੀਆਂ ਹੋਣਗੀਆਂ। ਤਲਬੀਰ ਸਿੰਘ ਗਿੱਲ ਸਾਹਿਬ ਉੱਪਰ ਤੁਹਾਡੇ ਬੈਠੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਮੈਂ ਹਮੇਸ਼ਾ ਸਲਾਹੁੰਦਾ ਰਹਿੰਦਾ ਇਹਨਾਂ ਦੇ ਕੰਮ ਨੂੰ। ਤੇ ਵਿੱਚ ਆ ਦੋ ਕੜੀਆਂ ਜਿਹੀਆਂ ਹੈਗੀਆਂ, ਇੱਕ ਪੰਚਾਇਤ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਦੇ ਵੀ ਖਾਲੀ ਥਾਂ ਭਰ ਕੇ ਪਰੇ ਕਰੀਏ, ਖਤਮ ਕਰੀਏ, ਆਪਾਂ ਸਿੱਧੇ ਹੀ ਜਿਹੜਾ ਉੱਪਰ ਤੱਕ ਜੁੜੀਏ ਔਰ ਆਪਣੇ ਇਲਾਕੇ ਦਾ ਵੱਧ ਤੋਂ ਵੱਧ ਵਿਕਾਸ ਕਰਾਈਏ। ਸੋ ਮੈਨੂੰ ਪੂਰਨ ਉਮੀਦ ਆ ਕਿ ਤੁਸੀਂ ਜਿੰਨੀ ਵੱਡੀ ਗਿਣਤੀ ਦੇ ਵਿੱਚ ਆਏ ਹੋ, ਤੁਸੀਂ 33 ਦੀਆਂ 33 ਪੰਚਾਇਤ ਸਮਿਤੀਆਂ ਤੇ 4 ਜ਼ਿਲ੍ਹਾ ਪ੍ਰੀਸ਼ਦਾਂ ਬਹੁਤ ਵੱਡੀ ਗਿਣਤੀ ਦੇ ਵਿੱਚ, ਬਹੁਤ ਵੱਡੀ ਲੀਡ ਦੇ ਨਾਲ ਜਿਤਾ ਕੇ ਤੁਸੀਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਝੋਲੀ ਪਾਓਗੇ, ਸ਼੍ਰੀ ਅਮਨ ਅਰੋੜਾ ਜੀ ਦੀ ਝੋਲੀ ਪਾਓਗੇ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੀ ਦੀ ਝੋਲੀ ਪਾਓਗੇ ਔਰ ਸਾਡਾ ਸਾਡੀ ਪਾਰਟੀ ਜਿਹੜੀ ਆ ਉਹ ਹੋਰ ਮਜ਼ਬੂਤ ਹੋਊਗੀ। ਸਾਨੂੰ ਤੁਹਾਡੀ ਇਸ ਵੋਟ ਦੇ ਨਾਲ ਸਾਨੂੰ ਹੋਰ ਬਲ ਮਿਲੂਗਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।